ਕੀ ਨਾਮ ਹੈ ਤੁਹਾਡਾ ਮੇਰਾ ਨਾਮ ਗਰਮੀਤ ਸਿੰਘ ਆ ਜੀ ਕੀ ਕਟਨਾ ਹੋਈ ਥੋਡੇ ਨਾਲ ਕਟਨਾ ਇਦਾਂ ਆਈ ਸਰ ਮੈਂ ਸੀਐਚਪੀ ਕਾ ਪਾਵਰ ਕਾਮ ਕਟਾਨੀ ਦਫਤਰ ਤੇ ਲੱਗਿਆ ਆ ਸਰ ਸਾਡੀ ਡਿਊਟੀ ਲਈ ਗਈ ਸੀ ਵੀ ਜਿਹੜੇ ਘਰਾਂ ਦੇ ਮਤਲਬ ਕਿ ਬਿੱਲ ਖੜੇ ਆ ਤੇ ਉਹਨਾਂ ਦੇ ਅਸੀਂ ਮਤਲਬ ਕਿ ਡਿਫਾਲਟਿੰਗ ਅਮਾਉਂਟ ਇਕੱਠੀ ਕਰ ਰਹੇ ਆ ਤੇ ਉਹ ਤੋਂ ਬਾਅਦ ਸਰ ਜਿਹੜਾ ਆਪਣੇ ਨੌਰੀਆ RAM ਆ ਜੀ ਨੀਲੋਂਪੁਰ ਨੀਲੋਂ ਪਿੰਡ ਦਾ ਸਰ ਉੱਤੇ ਜੀ ਉਹਨਾਂ ਦਾ ਬਿੱਲ ਵੀ ਖੜਾ ਹੀ 9000 ਆਪਣੇ 42990 ਰੁਪਏ ਸਰ ਤੇ ਉਹਨਾਂ ਦਾ ਸਰ ਅਸੀਂ ਦੇਖਣ ਗਏ ਤੇ ਉਹਨਾਂ ਦੀ ਕੁੰਡੀ ਕਿਸੇ ਹੋਰ ਮੀਟਰ ਤੋਂ ਚੱਲ ਰਹੀ ਸੀ ਉਸ ਤੋਂ ਬਾਅਦ ਸਰ ਉਹਨਾਂ ਨੇ ਆਗੇ ਉੱਤੇ ਮੇਰੇ ਨਾਲ ਮਾਰਕੁੱਟ ਕੀਤੀ ਉਸ ਤੋਂ ਬਾਅਦ ਸਰ ਮੈਨੂੰ ਦਫ਼ਤਰ 'ਚ ਵੀ ਆ ਕੇ ਉਹਨਾਂ ਨੇ ਕੁੱਟਿਆ ਜੀ ਜੀ ਜੋ ਉਹਦੀ ਕਹਿੰਦੇ 42090 ਰੁਪਏ ਖੜੇ ਸੀ ਹਾਂਜੀ ਤਾਂ ਉਹਨਾਂ ਦਾ ਮੀਟਰ ਆਪ ਤਾਂ ਚੱਲਦਾ ਨਹੀਂ ਪਿਆ ਸੀ ਨਹੀਂ ਸਰ ਉਹਨਾਂ ਦਾ ਆਪਣਾ ਮੀਟਰ ਕੋਈ ਨਹੀਂ ਚੱਲਦਾ ਸੀ ਉਹਨਾਂ ਨੇ ਦੋਵੇਂ ਪਾਸੇੋਂ ਕੁੰਡੀ ਪਾ ਕੇ ਤਾਰ ਲਾਈ ਹੋਈ ਸੀ ਸਰ ਅੱਜ ਅਸੀਂ ਕੁੰਡੀ ਲਾਉਣ ਲੱਗੇ ਤਾਂ ਉੱਥੇ ਆ ਕੇ ਸਾਨੂੰ ਉਹਨਾਂ ਨੇ ਢਾਇਆ ਮਾਰਿਆ ਕੁੱਟਿਆ ਤੇ ਮੇਰੀ ਬਰਾਦਰੀ ਖਰਾਬ ਗਾਲਾਂ ਕੱਢੀਆਂ ਤੇ ਉਸ ਤੋਂ ਬਾਅਦ ਸਰ ਅਸੀਂ ਦਫ਼ਤਰ ਚੱਲ ਗਏ ਦਫ਼ਤਰ ਤੋਂ ਬਾਅਦ ਉੱਥੇ ਆ ਕੇ ਵੀ ਮੈਨੂੰ ਕੁੱਟਮਾਰ ਕੀਤੀ ਉਹਨਾਂ ਨੇ ਤੇ ਇਹਦੇ ਕੋਈ ਸਬੰਧ ਦੇ ਵਿੱਚ ਕੋਈ ਪੁਲਿਸ ਰਿਪੋਰਟ ਦਿੱਤੀ ਗਈ? ਪੁਲਿਸ ਰਿਪੋਰਟ ਦਿੱਤੀ ਗਈ ਆ ਸਰ ਸ਼ਨੀਵਾਰ ਦੀ ਗੱਲ ਆ ਸਰ ਇਹ ਉਸ ਤੋਂ ਬਾਅਦ ਤੱਕ ਹੱਲੇ ਤੱਕ ਕੋਈ ਕਾਰਵਾਈ ਕੋਈ ਗੱਲਬਾਤ ਨਹੀਂ ਹੋਈ ਸਰ ਤੇ ਪਾਵਰ ਕਾਮ ਵੱਲੋਂ ਕੋਈ ਕਾਰਵਾਈ ਦੀ ਮੰਗ? ਹਾਂਜੀ ਪਾਵਰ ਕਾਮ ਵੱਲੋਂ ਸਰ ਦਿੱਤੀ ਗਈ ਆ ਜਿਹੜੀ ਵੀ ਲਿਖ ਕੇ ਦਿੱਤੀ ਅਰਜੀ ਉਹਨਾਂ ਨੇ ਕੁਝ ਵੀ ਦਰਖਾਸਤ ਦਿੱਤੀ ਆ ਉਸ ਦਾ ਹਲੇ ਕੋਈ ਜਵਾਬ ਨਹੀਂ ਆ ਮੈਂ ਇਹੀ ਬੇਨਤੀ ਚਾਹੁੰਨਾ ਕਿ ਅਸੀਂ ਸੀਐਚਪੀ ਪਾਵਰ ਕਾਮ ਕੰਮ ਕਰਨ ਵਾਲੇ ਬੰਦੇ ਕਿੱਦਾਂ ਕੰਮ ਕਰਾਂਗੇ ਲੋਕਾਂ ਦੇ ਘਰਾਂ ਦੀਆਂ ਲਾਈਟਾਂ ਰਾਤ ਨੂੰ ਹੀ ਬੰਦ ਹੋ ਜਾਂਦੀਆਂ ਨੇ। ਅਸੀਂ ਗਰਮੀ 'ਚ ਵੀ ਫਿਰਦੇ ਆਂ ਬਾਹਰ ਸਾਨੂੰ ਸਰ ਜੇ ਇਦਾਂ ਹੀ ਕੁੱਟਮਾਰ ਹੋਊਗੀ ਤਾਂ ਅਸੀਂ ਕਿੱਦਾਂ ਕੰਮ ਕਰਾਂਗੇ ਬਾਹਰ ਕੋਈ ਤੁਹਾਡੀ ਰੰਜਿਸ਼ ਕਹਿੰਦੇ ਪਰਵਾਹ ਨਹੀਂ ਸਰ ਕੋਈ ਮੇਰੀ ਕੋਈ ਰੰਜਿਸ਼ ਨਹੀਂ ਕੋਈ ਐਜੀ ਗੱਲਬਾਤ ਨਹੀਂ ਮੇਰੇ ਕੋਲ ਵੀਡੀਓ ਵੀ ਹੈਗੀ ਹੈ ਬਗਾ ਦਾ ਮਾਰਨ ਕੁੱਟਰ ਦੀ ਦਫਤਰ ਆ ਕੇ ਮੈਨੂੰ ਕੁੱਟਿਆ ਸਰ ਉਹਨਾਂ ਨੇ ਮਤਲਬ ਤੁਸੀਂ ਕਹਿਣਾ ਚਾਹੁੰਦੇ ਹੋ ਕਿ ਕੁੰਡੀ ਫੜੀ ਤਾਂ ਕੁੱਟਿਆ ਹਾਂਜੀ ਤਾਂ ਕੁੱਟਿਆ ਠੀਕ ਨਾ ਪਾਵਰਕਾਮ ਦੀ ਬੰਦੇ ਨਾਲ ਲੜਾਈ ਹੋਈ ਹੈ ਆਪਣੀ ਪਟਾਣੀ ਕੀ ਕਹਿੰਦਾ ਜੀ ਇੱਕ ਜੀ ਗੁਰਮੀਤ ਸਿੰਘ ਹੈਗਾ ਠੇਕੇ ਦੇ ਕੰਮ ਕਰਦਾ ਵੀ ਦੀ ਮਕਮੇ ਦੇ ਵਿੱਚ ਠੇਕਦਾਰਾਂ ਦੇ ਅੰਦਰ ਉਦੋਂ ਕੋਈ ਲੜਾਈ ਝਗੜਾ ਰਿਪੋਰਟ ਹੋਇਆ ਜੀ ਉਹਦੀ ਦਰਖਾਸਤ ਸਾਡੇ ਕੋਲੇ ਆ ਗਈ ਹੈ ਤੇ ਜਿਨ੍ਹਾਂ ਨਾਲ ਵੀ ਲੜਾਈ ਝਗੜਾ ਹੋਇਆ ਵੈਰੀਫਾਈ ਕਰਕੇ ਬੰਨਵੀਂ ਕਰਦੇ ਕਿ ਜੀ